Satyendar Jain ਤੇ Manish Sisodia, Manish Sisodia ਨੂੰ ਪੰਜਾਬ ਦਾ ਇੰਚਾਰਜ ਲਗਾ ਦਿੱਤਾ ਤੇ Satyendar Jain ਨੂੰ ਸਹਿ ਇੰਚਾਰਜ ਲਗਾ ਦਿੱਤਾ। ਪਰ ਇਹ ਜਿਹੜੀ ਇਹਨਾਂ ਨੂੰ ਇੱਥੇ ਪੰਜਾਬ ਦੇ ਵਿੱਚ ਚੰਗਾ ਅਹੁਦਾ ਦਿੱਤਾ ਗਿਆ, ਜਿਹੜੀ ਪੰਜਾਬ ਦੀ ਓਪੋਜੀਸ਼ਨ ਹੈ ਇਹਨਾਂ ਨੂੰ ਹਜ਼ਮ ਨਹੀਂ ਹੋ ਰਿਹਾ। ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਇਹ ਕਹਿੰਦੇ ਜੀ ਇਹ ਕਿਵੇਂ ਹੋ ਗਿਆ, ਦਿੱਲੀ ਵਾਲੇ ਫਿਰ ਪੰਜਾਬ ਆ ਗਏ।
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀਆਂ ਨੈਸ਼ਨਲ ਪਾਰਟੀਆਂ ਨਾ, ਚਾਹੇ ਉਹ BJP ਹੈ, ਚਾਹੇ ਉਹ ਕਾਂਗਰਸ ਆ, ਚਾਹੇ aam aadmi party, ਇਹਨਾਂ ਦੇ ਜਿਹੜੇ ਨੈਸ਼ਨਲ ਪਾਰਟੀਆਂ ਜਿਹੜੀਆਂ ਹੁੰਦੀਆਂ ਨਾ, ਇਹਨਾਂ ਦੇ ਜਨਰਲ ਸੈਕਟਰੀ, ਜਿਹਨੂੰ ਆਪਾਂ ਕਹਿੰਦੇ ਕਿ ਪੰਜਾਬ ਮਾਮਲਿਆਂ ਦੇ ਇੰਚਾਰਜ, ਹਰਿਆਣਾ ਮਾਮਲਿਆਂ ਦੇ ਇੰਚਾਰਜ, ਜਿਹੜੇ ਸਟੇਟ ਅਫੇਅਰ ਦੇ ਪੋਲੀਟੀਕਲ ਪਾਰਟੀਆਂ ਦੇ ਇੰਚਾਰਜ, ਉਹ ਇਹਨਾਂ ਦੇ ਹਾਈ ਕਮਾਂਡ ਹੀ ਲਾਉਂਦੀ ਆ। BJP ਦੇ ਵੀ ਲੱਗਦੇ ਰਹੇ, ਹੁਣ ਵੀ ਲੱਗ ਰਹੇ ਨੇ, ਕਾਂਗਰਸ ਦੇ ਵੀ ਲੱਗਦੇ ਰਹੇ। ਪਰ ਸਵਾਲ ਹੈ ਕਿ ਜਿਹੜੇ ਸ਼ੱਕੀ ਹੁੰਦੇ ਨੇ ਜਿਹੜੇ ਮਸਲਿਆਂ ਦੇ ਵਿੱਚ, ਇਸ ਕਰਕੇ Manish Sisodia ਸਾਹਿਬ ਔਰ Satyendar Jain ਸਾਹਿਬ ਦਾ ਕਿ ਉਹਦੇ ਜ਼ਮਾਨਤ ਤੇ ਆਏ ਹੋਏ ਨੇ, ਇੱਕ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਜੇਲ੍ਹ ਗਏ ਨੇ ਤੇ ਤੁਸੀਂ ਉਹਨਾਂ ਨੂੰ ਇੰਚਾਰਜ ਲਾ ਰਹੇ, ਉਸੇ ਕਿੰਤੂ ਪਰੰਤੂ ਹੋ ਰਿਹਾ ਨੇ। ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਬੜੀ ਤਗੜੀ ਸਟੇਟਮੈਂਟ ਆਈ ਹੈ, ਤਰੁਣ ਚੁੱਘ ਸਾਹਿਬ ਦੀ ਵੀ ਸਟੇਟਮੈਂਟ ਆਈ ਹੈ, ਇਹਨਾਂ ਦੋਨਾਂ ਦੀ ਸਟੇਟਮੈਂਟ ਦੇ ਬਾਅਦ aam aadmi party ਨੇ ਵੀ ਕਿੰਤੂ ਪਰੰਤੂ ਕੀਤਾ। ਪਰ ਸਵਾਲ ਹੈ ਕਿ ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ, raghav chadha ਸਾਹਿਬ ਸੀ ਇੰਚਾਰਜ, ਡਾਕਟਰ sandeep pathak ਸਾਹਿਬ, ਜਰਨੈਲ ਸਿੰਘ ਹੋਣੀ ਸੀ, ਸੰਜੇ ਸਿੰਘ ਹੋਣੀ ਸੀ, ਦੁਰਗੇਸ਼ ਪਾਠਕ ਹੋਣੀ, ਬਹੁਤ ਸਾਰੇ ਇਹਨਾਂ ਦੇ ਰਹੇ ਨੇ ਇੰਚਾਰਜ ਤੇ ਸਹਿ ਇੰਚਾਰਜ। ਕਿਸੇ ਵੀ ਪੋਲੀਟੀਕਲ ਪਾਰਟੀ ਨੇ ਕਿੰਤੂ ਪਰੰਤੂ ਨਹੀਂ ਕੀਤਾ। ਹੁਣ aam aadmi party ਨੂੰ ਪੁੱਛੇ, ਤੁਹਾਡੇ ਪਹਿਲਾਂ sandeep pathak ਸਾਹਿਬ ਸੀ, ਕਿਸੇ ਨੇ ਕਿੰਤੂ ਪਰੰਤੂ ਕੀਤਾ? ਨਹੀਂ ਕੀਤਾ। ਹੁਣ ਕਿਉਂ ਕਿੰਤੂ ਪਰੰਤੂ ਹੋ ਰਿਹਾ, ਤੁਹਾਨੂੰ ਵੀ ਪਤਾ ਹੈਗਾ, ਕਿਉਂਕਿ Manish Sisodia ਸਾਹਿਬ ਔਰ Satyendar Jain ਸਾਹਿਬ ਵੱਖ-ਵੱਖ ਜਿਹੜੀਆਂ ਪਾਲਿਸੀਆਂ ਦੇ ਤਹਿਤ, ਨੀਤੀਆਂ ਦੇ ਤਹਿਤ ਉੱਥੇ ਕਰਪਸ਼ਨ ਹੋਈ ਸੀ, ਉਹ ਕਰਪਸ਼ਨ ਦੇ ਤਹਿਤ ਇਹ ਜੇਲ੍ਹ ਦੇ ਵਿੱਚ ਗਏ ਨੇ ਤੇ ਜ਼ਮਾਨਤ ਦੇ, ਇਸ ਕਰਕੇ ਕਿੰਤੂ ਪਰੰਤੂ ਹੋ ਰਿਹਾ। ਨਹੀਂ ਤਾਂ ਪਹਿਲਾਂ ਵੀ ਲੱਗਦੇ ਰਹੇ ਨੇ। ਤੁਹਾਡੀ 2011 ਦੀ ਪਾਰਟੀ ਆ, ਉਦੋਂ ਤੋਂ ਲੈ ਕੇ ਹੁਣ ਤੱਕ ਕਈ ਤੁਹਾਡੇ ਪਾਰਟੀ ਇੰਚਾਰਜ ਲੱਗੇ, ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤਾ, ਕਿਉਂਕਿ ਨੈਸ਼ਨਲ ਪਾਰਟੀਆਂ ਇੱਕ ਵਿਧਾਨ ਆ। ਪਰ ਹੁਣ ਜਿਹੜਾ ਲੱਗਾ ਹੈਗਾ ਉਹ ਕਟਹਿਰੇ ਵਿੱਚ ਖੜੇ ਨੇ। ਹੁਣ ਜਿਹੜੇ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਜਿਹੜਾ ਲਿਖਿਆ ਨਾ, ਉਹ ਕਮਾਲ ਦਾ ਲਿਖਿਆ, ਉਹ ਆਪਾਂ ਪੜ੍ਹ ਵੀ ਦਿੰਦੇ ਹਾਂ, ਫਿਰ aam aadmi party ਦਾ ਵੀ ਪੜ੍ਹਾਂਗੇ। ਸੁਖਬੀਰ ਸਿੰਘ ਬਾਦਲ ਸਾਹਿਬ ਲਿਖਦੇ ਨੇ, ਇਤਿਹਾਸ ਦੀਆਂ ਕਿਤਾਬਾਂ ਵਿੱਚ ਪੜ੍ਹਿਆ ਸੀ ਕਦੇ ਲਾਹੌਰ ਵਾਲੇ ਪਾਸਿਓਂ ਆ ਕੇ ਮੁਗਲ ਧਾੜਵੀ ਪੰਜਾਬ ਨੂੰ ਲੁੱਟਿਆ ਕਰਦੇ ਸਨ, ਹੁਣ ਦਿੱਲੀ ਵਾਲੇ ਧਾੜਵੀ ਪੰਜਾਬ ਨੂੰ ਲੁੱਟਣ ਆ ਗਏ ਨੇ। ਕੌਣ? ਪੰਜਾਬ ਦਾ ਸੁਪਰ ਸੀਐਮ ਕੇਜਰੀਵਾਲ, ਪੰਜਾਬ ਦਾ incharge Manish Sisodia, co incharge Satyendar Jain, chief adviser Bibhav Kumar. ਇਹ ਦੋ ਉਹ ਫੇਸਬੁੱਕ ਤੇ ਲਿਖਦੇ ਨੇ। ਚਾਰਾਂ ਦੀ ਕੁਆਲੀਫਿਕੇਸ਼ਨ: ਜੇਲ੍ਹ ਜਾਬਤਾ ਮੁਜਰਮ, ਕਈ ਕੇਸਾਂ ਵਿੱਚ ਲੋੜੀਂਦੇ ਤੇ ਜ਼ਮਾਨਤਾਂ ਤੇ ਬਾਹਰ। ਦਿੱਲੀ ਦੇ ਲੋਕਾਂ ਨੇ ਚਲਾ ਕੇ ਭੁੰਜੇ ਮਾਰੇ, ਪਰ ਮਹਾਨ ਇਨਕਲਾਬੀ bhagwant mann ਨੇ ਭੁੰਜਿਓਂ ਚੁੱਕ ਕੇ ਪੰਜਾਬ ਦੇ ਸਿਰ ਉੱਤੇ ਬਿਠਾ ਦਿੱਤੇ। ਇੱਥੇ ਬਸ ਨਹੀਂ, ਰਾਜ ਸਭਾ ਦੀਆਂ ਸੀਟਾਂ ਪੰਜਾਬ ਦੀਆਂ, ਪਰ ਮੈਂਬਰ ਕੋਈ ਦਿੱਲੀਓਂ ਤੇ ਕੋਈ ਛੱਤੀਸਗੜ੍ਹ ਤੋਂ। ਪੰਜਾਬ ਤੀਰਥ ਯਾਤਰਾ ਕਰਾਉਣੀਆਂ ਪੰਜਾਬੀਆਂ ਨੂੰ, ਪਰ ਤੀਰਥ ਤੈਅ ਕਰਨ ਲਈ ਮਹਿਕਮੇ ਦਾ ਮੁਖੀ ਫੇਰ ਦਿੱਲੀਓਂ। ਲੋਕ ਪੰਜਾਬ ਦੇ, ਪਰ ਲੋਕ ਸੰਪਰਕ ਮਹਿਕਮਾ ਦਿੱਲੀ ਵਾਲਿਆਂ ਕੋਲ।
ਧਰਤੀ ਪੰਜਾਬ ਦੀ, ਪਰ ਰੀਅਲ ਅਸਟੇਟ ਮਹਿਕਮੇ ਦਾ ਆਗੂ ਗੈਰ ਪੰਜਾਬੀ। ਹੋਰ ਤਾਂ ਹੋਰ ਮੰਤਰੀ ਪੰਜਾਬ ਦੇ, ਪਰ ਰਿਮੋਟ ਦੱਬਣ ਲਈ ਉਹਨਾਂ ਉੱਤੇ ਦਿੱਲੀ ਦੇ ਦੋ ਦੋ ਪ੍ਰਾਈਵੇਟ ਬੰਦੇ। 500 ਸਾਲ ਦੇ ਇਤਿਹਾਸ ਵਿੱਚ ਕਦੇ ਪੰਜਾਬ ਦਿੱਲੀ ਦੇ ਇੰਜ ਥੱਲੇ ਨਹੀਂ ਲੱਗਾ ਜਿਵੇਂ ਅੱਜ ਲੱਗਾ। ਪੰਜਾਬ ਦੇ ਵਿਧਾਇਕ ਜ਼ੀਰੋ, ਸਾਰੀ ਬਿਊਰੋਕ੍ਰੇਸੀ ਜ਼ੀਰੋ, ਪੁਲਿਸ ਪ੍ਰਸ਼ਾਸਨ ਜ਼ੀਰੋ, ਪੰਜਾਬ ਦੀ ਅਣਖ ਜ਼ੀਰੋ, ਮਾਣ ਜ਼ੀਰੋ, ਇਤਿਹਾਸ ਜ਼ੀਰੋ, ਵੋਟਾਂ ਪਾਉਣ ਵਾਲੇ ਲੋਕ ਜ਼ੀਰੋ। ਹੀਰੋ ਕੌਣ? ਦਿੱਲੀਓਂ ਆਏ ਲੋਕ। ਮਾਨ ਸਾਹਿਬ, ਸਿਆਣੇ ਕਹਿੰਦੇ ਨੇ ਕਿ ਪੱਗ ਵੇਚ ਕੇ ਘਿਓ ਨਹੀਂ ਖਾਈਦਾ। ਤੁਸੀਂ ਤਾਂ ਪਤਾ ਨਹੀਂ ਕੀ ਖਾਣ ਲਈ ਪੂਰਾ ਪੰਜਾਬ ਹੀ ਵੇਚਣ ਤੇ ਉਤਰ ਆਏ ਹੋ। ਮੰਨਿਆ ਤੁਹਾਡੇ ਕੋਲ ਕੋਈ ਗੁੱਝੀ ਨਸ ਹੈ ਦਿੱਲੀ ਵਾਲਿਆਂ ਕੋਲ, ਜੋ ਇੰਨਾ ਜਲੀਲ ਹੋ ਕੇ ਵੀ ਕੁਰਸੀ ਨੂੰ ਚਿੰਬੜੇ ਹੋਏ, ਪਰ ਪੰਜਾਬ ਨੂੰ ਤਾਂ ਨਾ ਜਲੀਲ ਕਰੋ। ਕਹਿੰਦੇ ਹੋ ਖੁਦ ਨੂੰ ਪੰਜਾਬ ਦਾ ਪੁੱਤਰ, ਪਰ ਕੰਮ ਸਾਰੇ ਕਪੁੱਤਰਾਂ ਵਾਲੇ ਕਰ ਰਹੇ ਹੋ। ਇਹ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਪਣੇ ਪੇਜ ਤੇ ਲਿਖੀ ਆ। ਹੁਣ ਇਸ ਤੋਂ ਬਾਅਦ ਤਰੁਣ ਚੁੱਘ ਸਾਹਿਬ ਉਹਨਾਂ ਨੇ ਵੀ ਕਿਹਾ, ਸੁਖਪਾਲ ਸਿੰਘ ਖਹਿਰਾ ਹੋਣਾਂ ਦੀ ਵੀ ਆ ਗਈ, ਹੋਰ ਵੀ ਕਈ ਕਾਂਗਰਸ ਦੀਆਂ ਆਈ ਇਹ ਟਿੱਪਣੀਆਂ। ਹੁਣ ਜਦੋਂ ਇਹ ਟਿੱਪਣੀਆਂ ਆਈਆਂ ਨੇ ਤੇ ਫਿਰ aam aadmi party ਵੀ ਰਿਐਕਟ ਕਰਦੀ ਆ। neel garg ਸਾਹਿਬ ਨੇ aam aadmi party ਦੇ ਬੁਲਾਰੇ, ਉਹ ਕੀ ਕਹਿੰਦੇ ਨੇ? aam aadmi party ਨੇ Manish Sisodia ਨੂੰ ਆਪ ਪੰਜਾਬ ਦਾ ਇੰਚਾਰਜ ਅਤੇ Satyendar Jain ਨੂੰ ਸਹਿ ਇੰਚਾਰਜ ਨਿਯੁਕਤ ਕਰਨ ਤੇ ਉਹਨਾਂ ਨੇ ਕਹਿੰਦੇ ਨੇ ਕਿ ਇਹਨਾਂ ਪੋਲੀਟੀਕਲ ਪਾਰਟੀਆਂ ਦੀ ਨਿਯੁਕਤੀ ਕੀਤੀ ਹੈਗੀ, ਨਿੰਦਾ ਕੀਤੀ ਆ। ਖਾਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਆਗੂ ਤਰੁਣ ਚੁੱਘ ਦੀ ਉਹਨਾਂ ਨੇ, neel garg ਸਾਹਿਬ ਉਹਨਾਂ ਨੇ ਨਿਖੇਧੀ ਕੀਤੀ ਆ। neel garg ਸਾਹਿਬ ਲਿਖਦੇ ਨੇ ਕਿ ਭਾਜਪਾ ਉੱਤੇ ਦੋਹਰੇ ਮਾਪਦੰਡਾਂ ਦਾ ਉਹਨਾਂ ਦੋਸ਼ ਲਗਾਇਆ ਅਤੇ ਭਾਜਪਾ ਦੇ ਪੰਜਾਬ ਇੰਚਾਰਜ ਵਿਜੇ ਰੂਪਾਨੀ ਦੀ ਭਰੋਸੇਯੋਗਤਾ ਤੇ ਵੀ ਸਵਾਲ ਖੜ੍ਹੇ ਕੀਤੇ। ਕਹਿੰਦੇ ਕਿ ਕੀ ਜੇ ਸਾਡੇ Manish Sisodia ਜਾਂ Satyendar Jain ਦਿੱਲੀ ਦੇ ਨੇ, ਤੇ ਜਿਹੜੇ ਤੁਹਾਡੇ ਪੰਜਾਬ ਬੀਜੇਪੀ ਮਾਮਲਿਆਂ ਦੇ ਇੰਚਾਰਜ ਵਿਜੇ ਰੂਪਾਨੀ ਸਾਹਿਬ, ਕੀ ਉਹ ਮੋਗੇ ਤੋਂ ਨੇ? ਉਹ ਵੀ ਤੇ ਗੁਜਰਾਤ ਤੋਂ ਨਾ, ਗੁਜਰਾਤ ਦੇ ਚੀਫ ਮਿਨਿਸਟਰ ਰਹਿ ਚੁੱਕੇ ਨੇ। ਤੇ ਫਿਰ ਕਹਿੰਦੇ ਕਿ ਉਹਨਾਂ ਦਾ ਜੇ ਸਾਡੇ ਬੰਦਿਆਂ ਦਾ ਪੰਜਾਬ ਦੇ ਨਾਲ ਸੰਬੰਧ ਨਹੀਂ, ਤੇ ਫਿਰ ਵਿਜੇ ਰੂਪਾਨੀ ਸਾਹਿਬ ਦਾ ਪੰਜਾਬ ਦੀ ਧਰਤੀ ਜਾਂ ਇੱਥੋਂ ਦੇ ਲੋਕਾਂ ਦੇ ਨਾਲ ਕੀ ਸੰਬੰਧ ਨੇ? neel garg ਨੇ ਭਾਜਪਾ ਦੇ ਪਖੰਡ ਨੂੰ ਉਜਾਗਰ ਕਰਦੇ ਹੋਏ ਕਿਹਾ ਕਿ ਭਾਜਪਾ ਆਪਣੀ ਪੰਜਾਬ ਇਕਾਈ ਦੀ ਨਿਗਰਾਨੀ ਲਈ ਦੂਜੇ ਰਾਜਾਂ ਤੋਂ ਨੇਤਾਵਾਂ ਨੂੰ ਭੇਜਦੀ ਹੈ ਔਰ ਇਹ aam aadmi party ਦੇ ਫੈਸਲਿਆਂ ਤੇ ਬੇਲੋੜੇ ਸਵਾਲ ਖੜ੍ਹੇ ਕਰਦੇ ਨੇ। ਇਹ ਹਾਸੋਹੀਣੀ ਗੱਲ ਹੈ। ਤਰੁਣ ਚੁੱਘ ਨੂੰ ਆਪਣੀ ਪਾਰਟੀ ਵੱਲੋਂ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਵਰਗੇ ਬਾਹਰੀ ਵਿਅਕਤੀ ਨੂੰ ਪੰਜਾਬ ਦਾ ਇੰਚਾਰਜ ਨਿਯੁਕਤ ਕਰਨ ਤੇ ਕੋਈ ਇਤਰਾਜ਼ ਨਹੀਂ ਹੈ। ਫਿਰ ਵੀ ਉਹ ਸਾਡੇ ਸੰਗਠਨ ਨੂੰ ਮਜ਼ਬੂਤ ਕਰਨ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਲਈ ਤਜਰਬੇਕਾਰ ਨੇਤਾਵਾਂ ਦੀ ਨਿਯੁਕਤੀ ਲਈ aam aadmi party ਤੇ ਹਮਲਾ ਕਰਦੇ ਨੇ। ਉਹ ਕਹਿ ਰਹੇ ਕਿ ਸਾਡੀ ਜਿਹੜੇ ਮਿਹਨਤੀ ਨੇ ਸੰਗਠਨ ਨੂੰ ਬੰਦੇ Manish Sisodia ਸਾਹਿਬ ਅਤੇ Satinder Jain ਸਾਹਿਬ ਤਜਰਬੇਕਾਰ ਨੇਤਾ ਨੇ ਤੇ ਬੀਜੇਪੀ ਵਾਲੇ ਸਾਡੇ ਬੰਦਿਆਂ ਤੇ ਕਿੰਤੂ ਪਰੰਤੂ ਕਰਨੇ। ਉਹਨਾਂ ਇਹ ਵੀ ਕਿਹਾ ਕਿ Manish Sisodia ਤੇ Satinder Jain ਦੋਵਾਂ ਦੇ ਸ਼ਾਸਨ ਅਤੇ ਲੀਡਰਸ਼ਿਪ ਦੇ ਸਾਬਤ ਹੋਏ ਟਰੈਕ ਰਿਕਾਰਡ ਹਨ। ਦਿੱਲੀ ਵਿੱਚ ਉਹਨਾਂ ਦੀ ਅਗਵਾਈ ਹੇਠ ਸਿੱਖਿਆ, ਸਿਹਤ ਸੰਭਾਲ ਅਤੇ ਲੋਕ ਭਲਾਈ ਵਿੱਚ ਪਰਿਵਰਤਨਸ਼ੀਲ ਸੁਧਾਰਾਂ ਨੇ ਦੇਸ਼ ਲਈ ਮਾਪਦੰਡ ਸਥਾਪਿਤ ਕੀਤੇ ਨੇ। ਤੇ neel Garg ਨੇ ਵੀ ਕਿਹਾ ਕਿ ਉਹਨਾਂ ਦਾ ਤਜਰਬਾ ਤੇ ਦ੍ਰਿਸ਼ਟੀਕੋਣ ਪੰਜਾਬ ਵਿੱਚ ਦਿੱਲੀ ਦੇ ਸਿੱਖਿਆ ਤੇ ਸਿਹਤ ਮਾਡਲ ਨੂੰ ਦੁਹਰਾਉਣ ਵਿੱਚ ਸਹਾਇਕ ਹੋਏਗਾ, ਜਿਸ ਨਾਲ ਇਸ ਦੇ ਲੋਕਾਂ ਦੀ ਭਲਾਈ ਹੋਰ ਵਧੇਗੀ। ਆਪ ਆਗੂ ਨੇ ਇਹ ਵੀ ਕਿਹਾ ਕਿ ਭਾਜਪਾ ਦੇ ਹਮਲੇ ਵਿੱਚ ਉਹਨਾਂ ਸਬੰਧ ਵਿੱਚ ਕਿਹਾ ਕਿ ਭਾਜਪਾ ਦੇ ਹਮਲੇ ਵਿੱਚ ਉਹਨਾਂ ਕਿਹਾ ਪੰਜਾਬ ਵਿੱਚ aam aadmi party ਦੀ ਵੱਧਦੀ ਲੋਕਪ੍ਰਿਯਤਾ ਤੇ ਡੂੰਘੇ ਡਰ ਤੋਂ ਇਹ ਲੀਡਰ ਬੀਜੇਪੀ ਵਾਲੇ ਡਰ ਚੁੱਕੇ ਨੇ। ਉਹਨਾਂ ਕਿਹਾ ਕਿ ਭਾਜਪਾ ਪੰਜਾਬੀਆਂ ਦਾ ਵਿਸ਼ਵਾਸ ਹਾਸਲ ਕਰਨ ਵਿੱਚ ਅਸਫਲ ਰਹੀ ਹੈ ਅਤੇ ਅਸਲ ਮੁੱਦਿਆਂ ਨੂੰ ਹੱਲ ਕਰਨ ਦੀ ਬਜਾਏ ਇਹ ਰਾਜਨੀਤਿਕ ਡਰਾਮੇਬਾਜ਼ੀ ਦਾ ਸਹਾਰਾ ਲੈਂਦੀ ਹੈ ਤੇ ਤਰੁਣ ਚੁੱਘ ਸਾਹਿਬ ਬੇਬੁਨਿਆਦ ਬਿਆਨ ਦੇਣ ਦੀ ਬਜਾਏ ਇਹ ਦੱਸਣ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਕਿ ਭਾਜਪਾ ਲਗਾਤਾਰ ਪੰਜਾਬ ਦੀਆਂ ਮੰਗਾਂ ਨੂੰ ਹੱਲ ਕਰਨ ਦੀ ਬਜਾਏ ਨਜ਼ਰਅੰਦਾਜ਼ ਕਿਉਂ ਕਰ ਰਹੀ ਹੈ। ਇਹ ਹੁਣ ਕਿੰਤੂ ਪਰੰਤੂ ਹੋ ਰਹੇ ਨੇ ਇੱਕ ਦੂਜੀ ਪਾਰਟੀ ਤੇ।